ਸਤਿ ਸ਼੍ਰੀ ਅਕਾਲ ਜੀ, ਮੈਂ ਮਨਦੀਪ ਕੌਰ ਸਵਾਗਤ ਕਰਦੇ ਹਾਂ ਆਪ ਸਭ ਦਾ ਅੱਜ ਦੀ ਵੀਡੀਓ ਦੇ ਵਿੱਚ। ਵਿੱਚ ਜਦੋਂ ਆਤਮ ਵਿਸ਼ਵਾਸ ਦੀ ਕਮੀ ਹੁੰਦੀ ਹੈ ਨਾ, ਅਸੀਂ ਕੋਈ ਵੀ ਕੰਮ ਸੌਖੇ ਤਰੀਕੇ ਨਾਲ ਨਹੀਂ ਕਰ ਸਕਦੇ, ਸਾਨੂੰ ਸਟਰਗਲ ਕਰਨਾ ਪੈਂਦਾ ਤੇ ਉਹ ਜਦੋਂ ਸਟਰਗਲ ਚੱਲਦਾ ਰਹਿੰਦਾ ਤਾਂ ਅਸੀਂ ਮਹਿਸੂਸ ਕਰਦੇ ਹਾਂ ਕਿ ਅਸੀਂ ਉਹ ਕੰਮ ਕਰ ਹੀ ਨਹੀਂ ਪਾਉਣਾ ਕਦੇ। ਆਤਮ ਵਿਸ਼ਵਾਸ ਜ਼ਿੰਦਗੀ ਦੀ ਕੋਈ ਵੀ ਚੁਣੌਤੀ ਦਾ ਸਾਹਮਣਾ ਕਰਨ ਦੇ ਲਈ ਬਹੁਤ ਜ਼ਰੂਰੀ ਆ। ਸਾਡੇ ਵਿੱਚੋਂ ਬਹੁਤ ਸਾਰੇ ਲੋਕ ਇਸ ਤਰ੍ਹਾਂ ਦੇ ਆ ਜਿਹੜੇ ਕੌਨਫੀਡੈਂਸ ਦੀ ਘਾਟ ਕਰਕੇ ਬਹੁਤ ਜ਼ਿਆਦਾ ਸੰਘਰਸ਼ ਕਰਦੇ ਆ ਆਪਣੀ ਜ਼ਿੰਦਗੀ ਦੇ ਵਿੱਚ ਤੇ ਮਹਿਸੂਸ ਕਰਦੇ ਆ ਕਿ ਉਹਨਾਂ ਤੋਂ ਕੁਝ ਨਹੀਂ ਹੋਣਾ। ਅੱਜ ਮੈਂ ਤੁਹਾਨੂੰ ਕੁਝ ਅਜਿਹੀਆਂ ਗੱਲਾਂ ਦੱਸੂੰਗੀ ਜਿਨ੍ਹਾਂ ਦੇ ਨਾਲ ਤੁਸੀਂ ਆਪਣੇ ਆਪ ਦੇ ਵਿੱਚ ਇੰਨਾ ਜ਼ਿਆਦਾ ਮਜ਼ਬੂਤ ਆਤਮ ਵਿਸ਼ਵਾਸ ਪੈਦਾ ਕਰ ਸਕਦੇ ਹੋ ਕਿ ਤੁਹਾਨੂੰ ਜ਼ਿੰਦਗੀ ਦੀ ਕੋਈ ਚੁਣੌਤੀ ਹੋਵੇ ਭਾਵੇਂ ਉਹ ਛੋਟੀ ਲੱਗਣ ਲੱਗ ਜੂਗੀ। ਅਜਿਹੀਆਂ ਸੱਤ ਆਦਤਾਂ ਦੀ ਗੱਲ ਕਰੂੰਗੀ ਜਿਹੜੀਆਂ ਹਾਈਲੀ confident ਲੋਕਾਂ ਦੇ ਵਿੱਚ ਹੁੰਦੀਆਂ ਨੇ। ਜੇਕਰ ਤੁਸੀਂ ਚਾਹੁੰਦੇ ਕਿ ਤੁਹਾਡੇ ਵਿੱਚ ਇੱਕ ਸਟਰੋਂਗ ਕੌਨਫੀਡੈਂਸ ਆਵੇ ਤਾਂ ਇਸ ਵੀਡੀਓ ਨੂੰ ਧਿਆਨ ਦੇ ਨਾਲ ਸੁਣਨਾ। ਸਭ ਤੋਂ ਪਹਿਲੀ ਗੱਲ, ਜਦੋਂ ਅਸੀਂ ਆਪਣੇ ਪਾਸਟ ਦੇ ਵਿੱਚ ਕੋਈ ਘਟਨਾ ਹੋਈ ਹੁੰਦੀ ਆ ਤੇ ਸਾਡੇ ਮਾਈਂਡ ਦੇ ਵਿੱਚ ਉਹ ਬਾਰ-ਬਾਰ ਆਉਂਦੀ ਆ, ਅਸੀਂ ਉਸ ਬਾਰੇ ਸੋਚਦੇ ਆ ਤਾਂ ਉਹ ਸਾਨੂੰ ਸਾਡੀ ਆਉਣ ਵਾਲੀ ਫਿਊਚਰ ਜ਼ਿੰਦਗੀ ਦੇ ਵਿੱਚ ਕਮਜ਼ੋਰ ਕਰ ਦਿੰਦੀ ਹੈ। ਉਹ ਸਾਡਾ ਜਿਹੜਾ ਕੌਨਫੀਡੈਂਸ ਦਾ ਲੈਵਲ ਹੁੰਦਾ ਉਸ ਨੂੰ ਘਟਾਉਂਦੀ ਜਾਂਦੀ ਹੈ। ਕਿਤੇ ਨਾ ਕਿਤੇ ਕਈ ਚੀਜ਼ਾਂ ਸਾਡੀ ਜ਼ਿੰਦਗੀ ਦੇ ਵਿੱਚ ਅਜਿਹੀਆਂ ਛੁੱਟ ਜਾਂਦੀਆਂ ਜਿਹੜੀਆਂ ਜਾਂ ਤਾਂ ਜਿਨ੍ਹਾਂ ਦੇ ਸਿੱਟੇ ਸਹੀ ਨਹੀਂ ਨਿਕਲੇ ਹੁੰਦੇ ਜਾਂ ਫਿਰ ਉਹ ਹੱਲ ਨਹੀਂ ਹੋਈਆਂ ਹੁੰਦੀਆਂ, ਜਿਨ੍ਹਾਂ ਨੂੰ ਅਸੀਂ ਦਿਮਾਗ ਦੇ ਵਿੱਚੋਂ ਚਾਹ ਕੇ ਵੀ ਕੱਢ ਨਹੀਂ ਸਕਦੇ ਤੇ ਉਹ ਸਾਡੇ ਦਿਮਾਗ ਦੇ ਉੱਤੇ ਇੰਨੀਆਂ ਛਾਈਆਂ ਰਹਿੰਦੀਆਂ ਕਿ ਸਾਡਾ ਪ੍ਰੈਜ਼ੈਂਟ ਤੇ ਫਿਊਚਰ ਵੀ ਬੁਰੀ ਤਰ੍ਹਾਂ ਨਾਲ ਪ੍ਰਭਾਵਿਤ ਕਰ ਦਿੰਦੀਆਂ ਨੇ। ਸੋ ਸਭ ਤੋਂ ਪਹਿਲਾ ਕੰਮ ਕੀ ਕਰਨਾ, ਬੈਠ ਕੇ ਆਪਣੇ ਪਾਸਟ ਦੇ ਵਿਚਲੀਆਂ ਜਿਹੜੀਆਂ ਗੱਲਾਂ ਤੁਹਾਡੇ ਦਿਮਾਗ ਦੇ ਵਿੱਚ ਆਉਂਦੀਆਂ ਉਹਨਾਂ ਤੇ ਧਿਆਨ ਮਾਰੋ। ਕਿਹੜੇ ਅਜਿਹੇ ਮਸਲੇ ਆ ਜਿਹੜੇ ਤੁਹਾਨੂੰ ਲੱਗਦਾ ਕਿ ਰਿਜ਼ਲਟ ਸਹੀ ਨਹੀਂ ਨਿਕਲੇ, ਕਿਹੜੇ ਲੱਗਦਾ ਕਿ ਉਹ ਹਾਲੇ ਤੱਕ ਹੱਲ ਨਹੀਂ ਹੋਏ ਤੇ ਕਿਹੜੀਆਂ ਤੁਹਾਡੀਆਂ ਪ੍ਰਾਪਤੀਆਂ ਜਿਹੜੀਆਂ ਕਿ ਇਸ ਤਰ੍ਹਾਂ ਦਾ ਬਿਹੇਵੀਅਰ, ਆਹ ਕੁਆਲਿਟੀਜ਼ ਮੈਨੂੰ ਅੱਗੇ ਲੈ ਕੇ ਆ ਰਹੀਆਂ ਨੇ, ਉਹਨਾਂ ਨੂੰ ਇੱਕ ਕਾਪੀ ਤੇ ਲਿਖ ਲਓ। ਹੁਣ ਅੱਗੇ ਕੀ ਕਰਨਾ, ਜੇ ਤਾਂ ਤੁਹਾਨੂੰ ਲੱਗਦਾ ਕਿ ਉਹ ਉਸ ਵਕਤ ਹੱਲ ਹੋ ਸਕਦੀਆਂ ਸੀ ਜਾਂ ਅੱਜ ਹੱਲ ਹੋ ਸਕਦੀਆਂ ਤਾਂ ਹੱਲ ਕਰ ਲਓ। ਜੇ ਤੁਹਾਨੂੰ ਲੱਗਦਾ ਕਿ ਉਹਨਾਂ ਦਾ ਹੁਣ ਕੋਈ ਆਪਣੇ ਵੱਸ ਹੀ ਨਹੀਂ ਹੈਗਾ ਤਾਂ ਉਹਨਾਂ ਨੂੰ ਐਕਸੈਪਟ ਕਰਨ 'ਚ ਹੀ ਫਾਇਦਾ, ਜੋ ਹੋ ਗਿਆ ਜਿਵੇਂ ਹੋ ਗਿਆ ਛੱਡ ਦਿਓ ਉਹਨਾਂ ਨੂੰ ਤੇ ਜਿਹੜੀਆਂ ਪੋਜ਼ਿਟਿਵ ਨੇ ਉਹਨਾਂ ਤੋਂ ਸਿੱਖੋ, ਇਨਸਪਾਇਰ ਹੋਵੋ, ਜ਼ਿੰਦਗੀ ਦੇ ਵਿੱਚ ਅੱਗੇ ਵਧੋ ਤੇ ਮੇਨ ਫੋਕਸ ਉਹਨਾਂ ਤੇ ਕਰ ਲਓ ਜਿਹੜੀਆਂ ਤੁਹਾਨੂੰ ਲੱਗਦਾ ਕਿ ਇਹ ਚੀਜ਼ਾਂ ਜਿਹੜੀਆਂ ਮੇਰੇ ਕੌਨਫੀਡੈਂਸ ਨੂੰ ਹੋਰ ਵਧਾਉਣਗੀਆਂ, ਇਹ ਕੁਆਲਿਟੀਜ਼ ਮੈਨੂੰ ਹੋਰ ਅੱਗੇ ਲੈ ਕੇ ਜਾਣਗੇ, ਜਿਨ੍ਹਾਂ ਨੇ ਤੁਹਾਨੂੰ ਅੱਜ ਤੱਕ ਇੱਥੋਂ ਤੱਕ ਲੈ ਕੇ ਆਂਦਾ, ਉਹ ਕੁਆਲਿਟੀਜ਼ ਉਹਨਾਂ ਨੂੰ ਹੋਰ ਜ਼ਿਆਦਾ ਵਧਾਓ। ਹੁਣ ਦੂਜੇ ਨੰਬਰ ਤੇ ਕੀ ਗੱਲ ਕਰਦੇ ਹਾਂ, ਕਿ ਜਿਹੜਾ ਵਿਸ਼ਵਾਸ ਹੈ ਨਾ, ਉਹ ਕਦੇ ਵੀ ਤੁਹਾਡੇ ਕੱਪੜਿਆਂ ਦੇ ਨਾਲ, ਤੁਹਾਡੀ ਲੁੱਕ ਦੇ ਨਾਲ, ਮਤਲਬ ਅਸੀਂ ਲੁੱਕ ਵਧੀਆ ਕਰ ਲਈਏ, ਕੱਪੜੇ ਵਧੀਆ ਪਾ ਲਈਏ, ਉਹਨਾਂ ਦੇ ਨਾਲ ਨਹੀਂ ਪੈਦਾ ਹੁੰਦਾ। ਵਿਸ਼ਵਾਸ ਪੈਦਾ ਕਰਨ ਦੇ ਲਈ ਸਾਡੇ ਕੋਲੇ ਹਾਈ ਸਕਿੱਲ ਵੈਲਿਊਜ਼ ਹੋਣੀਆਂ ਜ਼ਰੂਰੀ ਹੈ। ਬਹੁਤ ਸਾਰੇ ਅਜਿਹੇ ਲੋਕ ਜਿਨ੍ਹਾਂ ਦੇ ਵਧੀਆ ਕੱਪੜੇ ਲੀੜੇ ਪਾਏ ਹੁੰਦੇ ਨੇ ਜਾਂ ਫਿਰ ਮਾਨਸਿਕ ਤੌਰ ਤੇ ਵੀ ਬਹੁਤ ਵਧੀਆ ਹੁੰਦੇ ਨੇ, ਅਜਿਹੇ ਲੋਕ ਵੀ ਕੌਨਫੀਡੈਂਸ ਦੀ ਘਾਟ ਮਹਿਸੂਸ ਕਰਦੇ ਨੇ, ਸਟਰਗਲ ਕਰਦੇ ਨੇ ਆਤਮ ਵਿਸ਼ਵਾਸ ਪੈਦਾ ਕਰਨ ਦੇ ਲਈ। ਜਦੋਂ ਅਸੀਂ ਕੁਝ ਕੋਸ਼ਿਸ਼ ਕਰਾਂਗੇ ਨਾ ਸਿੱਖਣ ਦੀ, ਸਾਡੇ 'ਚ ਆਪਣੇ ਆਪ ਕੌਨਫੀਡੈਂਸ ਬਣਦਾ ਜਾਂਦਾ। ਉਹ ਸਕਿੱਲ ਕੋਈ ਵੀ ਹੋ ਸਕਦਾ, ਪਬਲਿਕ ਸਪੀਕਿੰਗ ਹੋ ਸਕਦੀ ਆ, ਕਮਿਊਨੀਕੇਸ਼ਨ ਸਕਿੱਲਸ ਹੋ ਸਕਦੇ ਨੇ, ਵੈਬ ਡਿਜ਼ਾਈਨਿੰਗ ਹੋ ਸਕਦੀ ਆ, ਫੋਟੋਗ੍ਰਾਫੀ ਹੋ ਸਕਦੀ ਆ, ਇਵੈਂਟ ਪਲੈਨਿੰਗ ਹੋ ਸਕਦੀ ਆ, ਕਿਸੇ ਕਿਸਮ ਦਾ ਵੀ ਸਕਿੱਲ। ਉੱਥੇ ਤੁਹਾਨੂੰ ਮੁਸ਼ਕਲਾਂ ਵੀ ਆਉਣਗੀਆਂ, ਤੁਹਾਡੇ ਉੱਤੇ ਪ੍ਰੈਸ਼ਰ ਵੀ ਆਊਗਾ ਜਦੋਂ ਅਸੀਂ ਕੁਝ ਸਿੱਖਦੇ ਹਾਂ। ਸੋ ਇਹ ਸਾਰੇ ਚੈਲੰਜ ਤੁਹਾਡੇ ਸਾਹਮਣੇ ਆਉਣਗੇ। ਮੈਟਰ ਕੀ ਕਰਦਾਗਾ ਕਿ ਤੁਸੀਂ ਟਾਈਮ ਕੱਢ ਰਹੇ ਹੋ ਕਿਸੇ ਸਕਿੱਲ ਨੂੰ ਸਿੱਖਣ ਦੇ ਲਈ, ਤੁਸੀਂ ਉਹ ਸਾਰੀਆਂ ਕੋਸ਼ਿਸ਼ਾਂ ਕਰ ਰਹੇ ਹੋ ਜਿਹੜੀਆਂ ਕਰਨੀਆਂ ਚਾਹੀਦੀਆਂ ਨੇ, ਉਹ ਤੁਹਾਡੇ ਵਿੱਚ ਇੱਕ ਵਿਸ਼ਵਾਸ ਪੈਦਾ ਕਰਨਗੇ। ਹੁਣ ਕਹਿਣ ਤੋਂ ਭਾਵ ਕੀ ਆ ਕਿ ਕੋਈ ਹੁਨਰ ਤੁਹਾਨੂੰ confident ਨਹੀਂ ਬਣਾਉਂਦਾ, ਪਰ ਉਹ ਹੁਨਰ ਨੂੰ ਸਿੱਖਣ ਦੀ ਜਿਹੜੀ ਜਰਨੀ ਆ, ਉਹ ਤੁਹਾਨੂੰ confident ਬਣਾਉਂਦੀ ਹੈ। ਹੁਣ ਤੀਸਰਾ ਆਪਸ਼ਨ ਕੀ ਆ ਕਿ ਹਮੇਸ਼ਾ ਸਿੱਖਦੇ ਰਹੋ, ਕਿਤਾਬਾਂ ਪੜ੍ਹੋ। ਕੌਨਫੀਡੈਂਸ ਲੈ ਕੇ ਆਉਣਾ ਤਾਂ ਉਹਦੇ ਲਈ ਇਹ ਸਭ ਤੋਂ ਜ਼ਰੂਰੀ ਆ ਵੀ ਤੁਸੀਂ ਹਮੇਸ਼ਾ ਸਿੱਖਦੇ ਰਹੋ, ਆਰਟੀਕਲਸ ਪੜ੍ਹੋ, ਬੁੱਕਸ ਪੜ੍ਹੋ, ਮੈਗਜ਼ੀਨਸ ਪੜ੍ਹੋ, ਜਿਨ੍ਹਾਂ ਦੇ ਨਾਲ ਤੁਸੀਂ ਥੋੜ੍ਹੀ ਥੋੜ੍ਹੀ ਜਾਣਕਾਰੀ ਜਦੋਂ ਹਾਸਲ ਕਰਦੇ ਰਹੋਗੇ, ਤੁਹਾਨੂੰ ਆਪਣੇ ਆਪ ਦੇ ਵਿੱਚ ਇੱਕ ਖੁਸ਼ੀ ਮਹਿਸੂਸ ਹੋਏਗੀ, ਕੌਨਫੀਡੈਂਸ ਮਹਿਸੂਸ ਹੋਏਗਾ ਕਿ ਅੱਜ ਤੁਸੀਂ ਕੁਝ ਜਾਣਿਆ। ਸਿੱਖਣ ਦਾ ਮਤਲਬ ਐਕਸਪਰਟ ਹੋਣਾ ਨਹੀਂ ਹੁੰਦਾ। ਜਦੋਂ ਅਸੀਂ ਕੁਝ ਨਾ ਕੁਝ ਪੜ੍ਹਦੇ ਹਾਂ ਤਾਂ ਸਾਨੂੰ ਜੇਕਰ ਕਿਸੇ ਚੀਜ਼ ਬਾਰੇ ਥੋੜ੍ਹੀ ਜਿਹੀ ਵੀ ਜਾਣਕਾਰੀ ਮਿਲਦੀ ਹੈ, ਸਾਨੂੰ ਖੁਸ਼ੀ ਹੁੰਦੀ ਹੁੰਦੀ ਹੈ ਕਿ ਅਸੀਂ ਕੁਝ ਨਵਾਂ ਸਿੱਖਿਆ। ਚੌਥਾ ਪੁਆਇੰਟ ਜਿਹੜਾ ਹੈਗਾ ਉਹ ਹੈ ਕਿ ਅਸੀਂ ਦੂਸਰਿਆਂ ਪ੍ਰਤੀ ਹਮਦਰਦੀ ਰੱਖਣ ਦੇ ਨਾਲ ਨਾਲ ਆਪਣੇ ਆਪ ਨਾਲ ਵੀ ਹਮਦਰਦੀ ਰੱਖਿਆ ਕਰੀਏ। ਕਈ ਵਾਰ ਅਸੀਂ ਆਪਣੀ ਆਮ ਜ਼ਿੰਦਗੀ ਦੇ ਵਿੱਚ ਵੀ ਦੇਖਦੇ ਹਾਂ ਕਿ ਕਈ ਲੋਕਾਂ 'ਚ ਇੰਨਾ ਕੌਨਫੀਡੈਂਸ ਹੁੰਦਾ ਕਿ ਉਹਨਾਂ ਤੋਂ ਜਦੋਂ ਗਲਤੀ ਹੋ ਜਾਂਦੀ ਹੈ, ਉਹ ਫਿਰ ਵੀ ਨਰਵਸ ਮਹਿਸੂਸ ਨਹੀਂ ਕਰਦੇ। ਉਹਨਾਂ ਨੂੰ ਇਹ ਮਹਿਸੂਸ ਨਹੀਂ ਹੁੰਦਾ ਕਿ ਮੈਂ ਡਿੱਗ ਪਿਆ ਜਾਂ ਮੈਨੂੰ ਇਹ ਸਵਾਲ ਦਾ ਜਵਾਬ ਨਹੀਂ ਆਇਆ। ਉਹਨਾਂ ਦਾ ਕੌਨਫੀਡੈਂਸ ਫਿਰ ਵੀ ਓਨਾ ਹੀ ਹੁੰਦਾ। ਸੋ ਇੱਥੋਂ ਮੈਂ ਕਹਿਣਾ ਕੀ ਚਾਹੁੰਦੀ ਹਾਂ ਕਿ ਕੌਨਫੀਡੈਂਸ ਹੋਣ ਦਾ ਮਤਲਬ ਇਹ ਨਹੀਂ ਕਿ ਤੁਹਾਡੇ ਕੋਲ ਹਰ ਚੀਜ਼ ਦੀ ਜਾਣਕਾਰੀ ਹੋਵੇ, ਤੁਹਾਡੇ ਕੋਲ ਹਰ ਚੀਜ਼ ਦੀ ਨੌਲੇਜ ਹੋਵੇ, ਤੁਸੀਂ ਤਾਂ ਹੀ ਕੌਨਫੀਡੈਂਸ ਦੇ ਵਿੱਚ ਰਹਿ ਸਕਦੇ ਹੋ। ਬਲਕਿ ਹੈ ਕੀ ਕਿ ਜਦੋਂ ਤੁਹਾਨੂੰ ਕੁਝ ਨਹੀਂ ਆ ਰਿਹਾ, it's okay, no problem. ਤੁਸੀਂ ਕਿਸੇ ਚੀਜ਼ ਨੂੰ ਫਿਗਰ ਆਊਟ ਕਰ ਰਹੇ ਹੋ, ਇਹ ਚੀਜ਼ ਹੁੰਦੀ ਹੈ ਕੌਨਫੀਡੈਂਸ। ਆਪਣੇ ਆਪ ਲਈ ਸੌਫਟ ਹਾਰਟਡ ਬਣੋ, ਕਿਉਂਕਿ ਤੁਸੀਂ ਜਾਣਦੇ ਹੋ ਕਿ ਹਰ ਕੋਈ ਪਰਫੈਕਟ ਨਹੀਂ ਹੁੰਦਾ। ਹਰ ਇਨਸਾਨ ਸਿੱਖਦਾ ਆ ਤੇ ਸਿੱਖਦੇ ਇਨਸਾਨ ਤੋਂ ਗਲਤੀਆਂ ਵੀ ਹੁੰਦੀਆਂ ਨੇ। ਸੋ ਨਰਵਸ ਕਿਉਂ ਫੀਲ ਕਰਨਾ? ਕਰਨਾ ਕੀ ਹੈ? ਆਪਣੀ ਜਿਹੜੀ ਸਿੱਖਣ ਦੀ ਜਰਨੀ ਹੈ, ਉਸ ਦੇ ਦੌਰਾਨ ਇਮਾਨਦਾਰ ਰਹੋ, ਹਮਦਰਦੀ ਰੱਖੋ ਆਪਣੇ ਆਪ ਪ੍ਰਤੀ, ਆਪਣੇ ਆਪ ਤੇ ਜ਼ਿਆਦਾ ਸਖਤੀ ਨਾ ਰੱਖੋ, ਆਪਣੇ ਆਪ ਨੂੰ ਦੋਸ਼ ਨਾ ਦੇਵੋ, ਇਹ ਨਹੀਂ ਆਇਆ, ਉਹ ਨਹੀਂ ਆਇਆ, ਕਿਉਂਕਿ ਇਹ ਪੋਸੀਬਲ ਨਹੀਂ ਹੈਗਾ ਕਿ ਸਾਨੂੰ ਸਾਰਾ ਕੁਝ ਆਵੇ। ਸੋ ਆਪਣੇ ਆਪ 'ਚ ਕੌਨਫੀਡੈਂਸ ਪੈਦਾ ਕਰੋ। ਪੰਜ ਨੰਬਰ ਤੇ ਜਿਹੜੀ ਮੈਂ ਗੱਲ ਕਰੂੰਗੀ, ਉਹ ਹੈ ਕਿ ਬੋਲਣ ਦੇ ਲਈ ਹੌਲੀ ਤੇ ਸੁਣਨ ਦੇ ਲਈ ਤੇਜ਼ੀ ਰੱਖੋ। ਜਦੋਂ ਅਸੀਂ ਕਿਸੇ ਨੂੰ ਰਿਸਪੌਂਸ ਦੇਣਾ, ਜਵਾਬ ਦੇਣਾ ਕਿਸੇ ਗੱਲ ਤੇ, ਤਾਂ ਸਭ ਤੋਂ ਪਹਿਲਾਂ ਆਪਣੇ ਸ਼ਬਦਾਂ ਦੀ ਚੋਣ, ਕੀ ਬੋਲਣਾ ਕੀ ਨਹੀਂ ਬੋਲਣਾ, ਇਹ ਸੋਚਣਾ ਬਹੁਤ ਜ਼ਰੂਰੀ ਹੈ। ਸੁਣਨ ਨੂੰ ਪਹਿਲ ਜ਼ਿਆਦਾ ਦੇਣੀ ਹੈ ਤੇ ਬੋਲਣ ਲੱਗੇ ਕਾਹਲ ਨਹੀਂ ਕਰਨੀ। ਗੱਲ ਕੀ ਆ ਕਿ ਜਦੋਂ ਅਸੀਂ ਬੋਲਣ ਲੱਗੇ ਕਾਹਲ ਕਰਦੇ ਆ, ਜਿਹੜੇ ਸਾਡੇ ਸ਼ਬਦ ਹੁੰਦੇ ਨੇ, ਉਹ ਜਿਹੜੀ ਚੋਣ ਹੈ, ਉਹ ਇੰਨੇ ਵੈਲਿਊਏਬਲ ਨਹੀਂ ਹੁੰਦੇ। ਸ਼ਬਦ ਜਿਵੇਂ ਆਪਾਂ ਕਹਿੰਦੇ ਕਿ ਹੈਵੀ ਸ਼ਬਦ ਨਹੀਂ ਸਾਡੇ ਹੁੰਦੇ। ਪਰ ਜਦੋਂ ਅਸੀਂ ਬੋਲਣ ਲੱਗੇ ਹੌਲੀ ਚੱਲਦੇ ਹਾਂ, ਆਰਾਮ ਦੇ ਨਾਲ ਸੋਚ ਵਿਚਾਰ ਕੇ ਬੋਲਦੇ ਹਾਂ, ਉਦੋਂ ਅਸੀਂ ਸਹੀ ਸ਼ਬਦਾਂ ਦੀ ਚੋਣ ਦੇ ਨਾਲ, ਘੱਟ ਸ਼ਬਦਾਂ ਦੇ ਨਾਲ ਆਪਣੀ ਪੂਰੀ ਗੱਲ ਬਿਆਨ ਕਰ ਸਕਦੇ ਹੁੰਦੇ ਹਾਂ। ਸੋ ਇਹ ਚੀਜ਼, ਇਹ ਆਦਤ ਹੈ ਜਿਹੜੀ, ਇਹ ਪਾ ਲਓ, ਤੁਹਾਡੇ ਬੋਲਣ ਦੀ ਵੈਲਿਊ ਉਨੀ ਜ਼ਿਆਦਾ ਵਧੂਗੀ ਤੇ ਦੂਸਰਾ ਬੰਦਾ ਉਨੇ ਹੀ ਧਿਆਨ ਦੇ ਨਾਲ ਤੁਹਾਨੂੰ ਸੁਣੂਗਾ। ਹੁਣ ਛੇਵਾਂ ਪੁਆਇੰਟ ਕੀ ਆ? Self awareness. Self awareness ਹੀ ਵਿਸ਼ਵਾਸ ਆ। ਹੁਣ ਇੱਥੇ ਕੀ ਗੱਲ ਹੈ ਕਿ ਜਾਗਰੂਕਤਾ ਰੱਖੋ ਆਪਣੇ ਆਪ ਪ੍ਰਤੀ, ਇਗਨੋਰ ਕਰੋ ਉਹ ਚੀਜ਼ਾਂ ਜਿਹੜੀਆਂ ਤੁਹਾਨੂੰ ਡਰਾਉਂਦੀਆਂ ਨੇ, ਤੁਹਾਨੂੰ ਕਮਜ਼ੋਰ ਕਰਦੀਆਂ ਨੇ, ਤੁਹਾਨੂੰ ਪਿੱਛੇ ਖਿੱਚਦੀਆਂ ਨੇ। ਆਪਣੇ ਪੈਸ਼ਨ ਨੂੰ ਫੋਲੋ ਕਰੋ। ਕਿਹੜੀ ਚੀਜ਼ ਤੁਹਾਨੂੰ ਚੰਗੀ ਲੱਗਦੀ ਹੈ ਕਰਨੀ, ਕਿਹੜਾ ਕੰਮ ਤੁਹਾਨੂੰ ਚੰਗਾ ਲੱਗਦਾ, ਫੋਲੋ ਕਰੋ ਆਪਣੇ ਪੈਸ਼ਨ ਨੂੰ। ਆਪਣੀਆਂ ਜ਼ਿੰਮੇਵਾਰੀਆਂ ਨਿਭਾਓ, ਆਪਣੇ ਆਪ ਦੇ ਵਿੱਚ ਸੁਧਾਰ ਕਰੋ। ਤੁਹਾਡੀ ਮੰਜ਼ਿਲ ਕੀ ਹੈ ਉਹ ਗੱਲ ਵੱਖਰੀ ਹੈ, ਪਰ ਤੁਹਾਡਾ ਨੈਕਸਟ ਸਟੈਪ ਕੀ ਹੈ ਉਸ ਤੇ ਧਿਆਨ ਦਿਓ। ਹੁਣ ਸੱਤਵਾਂ ਆਪਸ਼ਨ ਕੀ ਆ? ਪਲਾਨ ਕਰੋ, ਅਡੈਪਟ ਕਰੋ, ਫਿਰ ਵਿਜ਼ੂਅਲਾਈਜ਼ ਕਰੋ। ਕੋਈ ਵੀ ਕੰਮ ਕਰਨ ਤੋਂ ਪਹਿਲਾਂ ਤੁਹਾਨੂੰ ਜੇਕਰ ਤੁਹਾਡੇ 'ਚ ਐਨਰਜੀ ਆ, ਤੁਹਾਡਾ ਮਾਈਂਡ ਸੈਟ ਪ੍ਰਿਪੇਅਰ ਆ, ਤਾਂ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਤਿਆਰ ਹੋ। ਫੁੱਲੀ ਤਿਆਰ ਨਹੀਂ ਤੁਸੀਂ ਹੈਗੇ। ਤੁਹਾਨੂੰ ਆਪਣੇ ਸ਼ਬਦ ਤਿਆਰ ਕਰਨੇ ਪੈਣੇ ਉਸ ਸਥਿਤੀ ਦੇ ਲਈ। ਕੌਨਫੀਡੈਂਸ ਕਿੱਥੋਂ ਆਉਂਦਾ? ਜਦੋਂ ਤੁਹਾਡੇ ਕਮੈਂਟਸ ਰਿਫਲੈਕਟ ਕਰਦੇ ਨੇ ਤੁਹਾਡੇ ਮਾਈਂਡਸੈਟ ਨੂੰ, ਤੁਹਾਡੀ ਐਨਰਜੀ ਨੂੰ, ਉਦੋਂ ਕੌਨਫੀਡੈਂਸ ਆਉਂਦਾ ਗਾ। ਇਹ ਨਹੀਂ ਹੈਗਾ ਕਿ ਤੁਸੀਂ ਕਿਸੇ ਸਥਿਤੀ ਦੇ ਲਈ ਆਪਣੇ ਆਪ ਨੂੰ ਕੰਫਰਟੇਬਲ ਮਹਿਸੂਸ ਕਰਦੇ ਹੋ, ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਵਿੱਚ ਇੰਨੀ ਐਨਰਜੀ ਹੈਗੀ ਹੈ, ਬਟ ਤੁਹਾਡੇ ਕੋਲੇ ਜਿਹੜਾ ਉਹ ਪੈਕੇਜ ਹੈ, ਉਹ ਮਟੀਰੀਅਲ ਹੈ, ਉਹ ਤਿਆਰ ਨਹੀਂ ਹੈਗਾ ਗਾ।
ਸੋ ਇਸੇ ਕਰਕੇ ਪ੍ਰੈਪਰੇਸ਼ਨ ਬਹੁਤ ਜ਼ਰੂਰੀ ਹੈ। ਪਲੈਨਿੰਗ ਕਰਨਾ, ਉਹਨੂੰ ਅਡੈਪਟ ਕਰਨਾ ਸਥਿਤੀ ਦੇ ਹਿਸਾਬ ਦੇ ਨਾਲ, ਫਿਰ ਵਿਜ਼ੂਅਲਾਈਜ਼ ਕਰਨਾ, ਇਹ ਬਹੁਤ ਜ਼ਰੂਰੀ ਹੈ। ਇਹ ਸੀ ਅੱਜ ਦੀ ਵੀਡੀਓ। ਇਹ ਮੈਂ ਸੱਤ ਹੈਬਿਟਸ ਦੱਸੀਆਂ ਜਿਹੜੀਆਂ ਤੁਸੀਂ ਅਜਮਾ ਕੇ, ਇਹ ਆਦਤਾਂ ਪਾ ਕੇ ਤੁਸੀਂ ਬਹੁਤ ਹੀ ਮਜ਼ਬੂਤ ਵਿਸ਼ਵਾਸ ਪੈਦਾ ਕਰ ਸਕਦੇ ਹੋ ਆਪਣੇ ਆਪ ਦੇ ਵਿੱਚ, ਕਿਉਂਕਿ ਇਹ ਉਹ ਆਦਤਾਂ ਨੇ ਜਿਹੜੀਆਂ ਹਾਈਲੀ confident ਲੋਕਾਂ ਦੇ ਵਿੱਚ ਹੁੰਦੀਆਂ ਨੇ। ਉਹਨਾਂ ਨੇ ਇਹ ਆਦਤਾਂ ਪਾ ਲਈਆਂ ਨਾ, ਉਹਨਾਂ ਨੇ ਜ਼ਿੰਦਗੀ ਦੇ ਵਿੱਚ ਛੇਤੀ ਮਾਰ ਨਹੀਂ ਖਾਣੀਗੀ। ਸੋ ਮਿਲਦੇ ਹਾਂ ਜੀ ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ ਇੱਕ ਨਵੇਂ ਵਿਸ਼ੇ ਦੇ ਨਾਲ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।